ਹਾਂਜੀ, ਨਮਸਕਾਰ ਜੀ। ਅ, ਮੈਂ ਪੂਜਾ ਲੂਥਰਾ ਸਚਦੇਵਾ, ਕਾਉਂਸਲਰ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਵੂਮਨ ਵਿੰਗ ਆਮ ਆਦਮੀ ਪਾਰਟੀ। ਅ, ਸਾਡੇ ਫਾਜ਼ਿਲਕਾ ਅ, ਜ਼ਿਲ੍ਹੇ ਦੇ ਵਿੱਚ ਤੇ ਸਾਡੇ ਫਾਜ਼ਿਲਕਾ ਹਲਕੇ ਦੇ ਕਈ ਜਿਹੜੇ ਅਜਿਹੇ ਪਿੰਡ ਨੇ ਜਿੱਥੇ ਬਾੜ੍ਹ ਦੇ ਪਾਣੀ ਕਰਕੇ ਬਹੁਤ ਜ਼ਿਆਦਾ ਜਿਹੜੀ ਇਹ ਨੁਕਸਾਨ ਹੋਇਆ ਹੈ। ਨੁਕਸਾਨ ਸਿਰਫ ਅ, ਜਿਹੜੇ ਲੋਕਾਂ ਦੇ ਜਿਹੜੇ ਖੇਤ ਨੇ, ਉਹਨਾਂ ਦੇ ਵਿੱਚ ਝੋਨਾ ਲੱਗਿਆ ਹੋਇਆ, ਉਹਦਾ ਵੀ ਨਾਲ ਨੁਕਸਾਨ ਹੋਇਆ, ਨਾਲ ਹੀ ਜਿਹੜੇ ਲੋਕਾਂ ਦੇ ਘਰ ਖੜ੍ਹੇ ਨੇ, ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਔਰ ਇਸ ਮੁਸੀਬਤ ਦੀ ਘੜੀ ਦੇ ਵਿੱਚ ਜਿਹੜੇ ਅ, ਸਾਡੇ ਬਾਰਡਰ ਪੱਟੀ ਦੇ ਪਿੰਡ ਨੇ, ਉਹਨਾਂ ਵਿੱਚ ਕਈ ਇਹੋ ਜਿਹੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਪਾਣੀ ਜਿਹੜਾ ਕਾਫੀ ਜਿਹੜਾ ਵੱਧ ਗਿਆ ਔਰ ਪਿਛਲੇ ਦੋ ਤਿੰਨ ਦਿਨਾਂ ਤੋਂ ਪਾਣੀ ਦਾ ਪੱਧਰ ਲਗਾਤਾਰ ਵਧਣ ਕਰਕੇ ਨੁਕਸਾਨ ਜਿਹੜਾ ਹੈ ਉਹ ਲਗਾਤਾਰ ਹੁੰਦਾ ਜਾ ਰਿਹਾ ਹੈ। ਔਰ ਲੋਕਾਂ ਦੀ ਇਸ ਮੁਸੀਬਤ ਨੂੰ ਦੇਖਦੇ ਹੋਏ ਮੈਂ ਔਰ ਮੇਰੀ ਟੀਮ ਜਿਹੜੀ ਹੈ ਅੱਜ ਅਸੀਂ ਪਹੁੰਚੇ ਹਾਂ ਵੱਲੇ ਸ਼ਾਹ ਉਤਾੜ, ਗੁਲਾਬਾ ਭੈਣੀ ਤੇ ਉਹਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ, ਢਾਣੀਆਂ ਦੇ ਵਿੱਚ, ਜਿੱਥੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਜਿਹੜੀ ਹੈ ਰਾਸ਼ਨ ਦੀ ਸੇਵਾ ਕੀਤੀ ਗਈ ਹੈ। ਇਸ ਤੋਂ ਇਲਾਵਾ ਅ, ਜੋ ਵੀ ਇਹਨਾਂ ਵੱਲੋਂ ਸਾਨੂੰ ਡਿਮਾਂਡ ਕੀਤੀ ਗਈ, ਭਾਵੇਂ ਉਹ ਪੱਠਿਆਂ ਦੀ ਹੋਵੇ ਜਾਂ ਉਹ ਡੀਜ਼ਲ ਦੀ ਹੋਵੇ, ਤਾਂ ਸਾਡੇ ਵੱਲੋਂ ਜਿਹੜੀ ਇਹ ਸਾਰੀ ਜਿਹੜੀ ਇਹ ਡਿਮਾਂਡ ਇਹਨਾਂ ਦੀ ਜਿਹੜੀ ਪੂਰੀ ਕੀਤੀ ਗਈ ਜਾਵੇਗੀ। ਔਰ ਕੱਲ੍ਹ ਜਿਹੜਾ ਇਹ ਮੁਹਾਰ ਖੀਵਾ, ਮੁਹਾਰ ਜਮਸ਼ੇਰ, ਮੁਹਾਰ ਸੋਨਾ, ਇਹਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਜਿੱਥੇ ਬ- ਜਿਹੜਾ ਕਾਫੀ ਅ, ਬਾੜ੍ਹ ਕਰਕੇ ਨੁਕਸਾਨ ਹੋਇਆ, ਤਾਂ ਉੱਥੇ ਵੀ ਸਾਡੇ ਵੱਲੋਂ, ਮੇਰੀ ਟੀਮ ਵੱਲੋਂ ਜਿਹੜੀ ਹੈ ਤੇ ਮੇਰੇ ਵੱਲੋਂ ਜਿਹੜੀ ਹੈ ਡੀਜ਼ਲ ਦੀ ਤੇ ਪੱਠੇ ਦੀ ਸੇਵਾ ਕੀਤੀ ਗਈ ਹੈ। ਔਰ ਇਸ ਤਰ੍ਹਾਂ ਮੁਸੀਬਤ ਦੀ ਘੜੀ ਦੇ ਵਿੱਚ ਆਪਣੇ ਹਲਕੇ ਦੇ ਨਾਲ ਖੜ੍ਹੇ ਹੋਣਾ ਇੱਕ ਬਹੁਤ ਜਿਹੜੀ ਹੈ ਅ, ਜ਼ਰੂਰੀ ਵੀ ਹੁੰਦਾ ਹੈ, ਕਿਉਂਕਿ ਕਹਿੰਦੇ ਨੇ ਕਿ ਸੁੱਖ ਵਿੱਚ ਜਾਓ ਨਾ ਜਾਓ, ਲੇਕਿਨ ਅਗਰ ਕਿਸੇ ਦੀ ਮੁਸੀਬਤ ਦੇ ਵਿੱਚ ਜਾਂ ਦੁੱਖ ਦੀ ਘੜੀ ਵਿੱਚ ਉਹਦਾ ਸਾਥ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਔਰ ਇਸ ਟਾਈਮ ਇਹ ਜ਼ਰੂਰਤ ਵੀ ਹੈ ਕਿ ਆਪਾਂ ਇੱਥੇ ਪਹੁੰਚੀਏ, ਪਹੁੰਚ ਕਰੀਏ ਔਰ ਆ ਕੇ ਇਹਨਾਂ ਦੀ ਸਾਰ ਲੈ ਕੇ ਜਿਹੜੀ ਹੈ ਇਹਨਾਂ ਦੀ ਮੁਸੀਬਤ ਦਾ ਹੱਲ ਵੀ ਜ਼ਰੂਰ ਕਰੀਏ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਸ ਤਰ੍ਹਾਂ ਦੀ ਜਿਹੜੀ ਇਹ ਜ਼ਰੂਰਤ ਹੋਵੇਗੀ ਤੇ ਸਾਡੇ ਵੱਲੋਂ ਜਿਹੜੀ ਇਹਨਾਂ ਦੇ ਪੂਰੇ ਕੀਤੀ ਜਾਵੇਗੀ।
ਮੈਡਮ, ਜਿਹੜਾ ਇਹਨਾਂ ਦੀ ਫਸਲਾਂ ਖਰਾਬ ਹੋਈਆਂ ਨੇ ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ-
ਕਿਉਂਕਿ ਜ਼ਮੀਨਾਂ ਦੇ ਇਹਨਾਂ ਦੀ ਕਈਆਂ ਦੀ ਉਹ ਉਹਨਾਂ ਨੂੰ ਪੂਰੀ ਉਹ ਨਹੀਂ ਮਿਲਦਾ, ਮੁਆਵਜ਼ਾ ਨਹੀਂ ਮਿਲਦਾ।
ਪਿਛਲੇ ਪਿਛਲੇ ਕਾਫੀ ਟਾਈਮ ਤੋਂ ਜਿਹੜੀ ਇਹਨਾਂ ਦੀ ਡਿਮਾਂਡ ਹੁੰਦੀ ਹੈ, ਕਿਉਂਕਿ ਇਹਨਾਂ ਦੀ ਜਿਹੜੀਆਂ ਜ਼ਮੀਨਾਂ ਨੇ ਕੱਚੀਆਂ ਹੁੰਦੀਆਂ ਨੇ, ਜਿਨ੍ਹਾਂ ਦਾ ਅ, ਕੋਈ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਪ੍ਰੋਪਰ ਤਰੀਕੇ ਨਾਲ ਨਹੀਂ ਮਿਲਦਾ, ਤਾਂ ਇਹਨਾਂ ਦੀ ਜਿਹੜੀ ਡਿਮਾਂਡ ਹੈ ਉਹ ਇਹੀ ਹੈ। ਤੇ ਮੈਂ ਵੀ ਅ, ਸਰਕਾਰ ਦਾ ਇੱਕ ਅਹੁਦੇਦਾਰ ਹੋਣ ਦੇ ਨਾਤੇ ਇਹੀ ਕਵਾਂਗੀ ਕਿ ਅ, ਜਿਹੜੇ ਇਹ ਇਹਨਾਂ ਦੀ ਜਿਹੜੇ ਫਸਲਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਜਲਦ ਤੋਂ ਜਲਦ ਪ੍ਰੋਵਾਈਡ ਕਰਵਾਇਆ ਜਾਵੇ, ਤਾਂ ਕਿ ਇਹਨਾਂ ਦੀ ਜਿਹੜੀ ਇਹ ਅ, ਸਾਰੀ ਜਿਹੜੀ ਅ, ਰੋਜ਼ੀ ਰੋਟੀ ਹੈ ਉਹ ਉਹਨਾਂ ਦੀ ਨਿਰਭਰ ਕਰਦੀ ਹੈ ਸਿਰਫ ਖੇਤੀ ਉੱਤੇ, ਸਿਰਫ ਝੋਨੇ ਤੇ ਜਾਂ ਅੱਗੋਂ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹ ਕਣਕ ਉਗਾਉਂਦੇ ਨੇ ਉਹਨਾਂ ਤੇ ਡਿਪੈਂਡ ਕਰਦੀ ਹੈ। ਤਾਂ ਇਹੀ ਕਵਾਂਗੀ ਕਿ ਅ, ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਦਿੱਤਾ ਜਾਵੇ, ਤਾਂ ਕਿ ਇਹਨਾਂ ਦੀ ਜਿਹੜੀ ਹੋਰ ਜ਼ਿਆਦਾ ਅੱਗੇ ਟਾਈਮ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਆਉਣ ਵਾਲੇ ਟਾਈਮ ਵਿੱਚ ਹੋਰ ਕਿਸ ਤਰ੍ਹਾਂ ਦੀ ਹੈਲਪ ਕੀਤੀ ਜਾਏਗੀ ਤੁਹਾਡੇ ਵੱਲੋਂ?
ਦੇਖੋ, ਜਿਸ ਤਰ੍ਹਾਂ ਦੀ ਡਿਮਾਂਡ, ਜਿਵੇਂ ਅੱਜ ਰਾਸ਼ਨ ਸੇਵਾ ਕੀਤੀ ਗਈ ਹੈ, ਪਾਣੀ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਇੱਥੇ ਆਉਣਾ ਜਾਣਾ ਬਹੁਤ ਮੁਸ਼ਕਿਲ ਹੈ। ਔਰ ਮੈਂ ਵੀ ਇੱਥੇ ਇੱਕ ਅ, ਬਲਦ ਗੱਡੀ ਦੇ ਸਹਾਰੇ ਗੱਡੀ ਦੇ ਸਹਾਰੇ ਇੱਥੇ ਪਹੁੰਚ ਕੇ ਇੱਥੇ ਪਹੁੰਚੀ ਹਾਂ, ਤਾਂ ਹੀ ਮੈਂ ਇੱਥੇ ਰਾਸ਼ਨ ਦੀ ਜਿਹੜੀ ਮੁਹੱਈਆ ਕਰਵਾ ਸਕੀ ਹਾਂ। ਔਰ ਮੁਸੀਬਤ ਬਹੁਤ ਜ਼ਿਆਦਾ ਬਣੀ ਪਈ ਹੈ, ਕਿਉਂਕਿ ਰਸਤਾ ਜਿਹੜਾ ਇਹਨਾਂ ਦਾ ਬਿਲਕੁਲ ਬਲੋਕ ਹੋ ਚੁੱਕਿਆ ਹੈ। ਔਰ ਰਸਤਾ ਬਲੋਕ ਹੋਣ ਕਰਕੇ ਇਹਨਾਂ ਦੀ ਜਿਹੜੀ ਹੈ ਇਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਉਣਾ, ਡੀਜ਼ਲ ਮੁਹੱਈਆ ਕਰਵਾਉਣਾ ਜਾਂ ਹੋਰ ਵੀ ਜਿਹੜੇ ਇਹਨਾਂ ਦੇ ਅ, ਪਸ਼ੂਆਂ ਵਾਸਤੇ ਜਿਹੜਾ ਚਾਰਾ ਮੁਹੱਈਆ ਕਰਵਾਉਣਾ ਇਸ ਟਾਈਮ ਬਹੁਤ ਜ਼ਰੂਰਤ ਹੈ।
ਹਾਂਜੀ, ਨਮਸਕਾਰ ਜੀ। ਅ, ਮੈਂ ਬੰਟੀ ਸਚਦੇਵਾ, ਜ਼ਿਲ੍ਹਾ ਪ੍ਰਧਾਨ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਫਾਜ਼ਿਲਕਾ ਤੇ ਨਾਲ ਹੀ ਇਹਦੇ ਨਾਲ ਮੈਂਬਰ ਆਮ ਆਦਮੀ ਪਾਰਟੀ। ਅੱਜ ਅਸੀਂ ਪੂਜਾ ਲੁਥਰਾ ਸਚਦੇਵਾ ਜੀ ਦੇ ਨਾਲ ਉਹ ਇੱਥੇ ਪਹੁੰਚੇ ਹਾਂ, ਢਾਣੀ ਸੱਦਾ ਸਿੰਘ, ਗੁਲਾਬਾ ਭੈਣੀ ਤੇ ਵੱਲੇ ਸ਼ਾਹ ਉਤਾੜ ਤੇ ਨਾਲ ਲੱਗਦੀ ਢਾਣੀਆਂ ਦੇ ਵੱਖ ਵੱਖ ਢਾਣੀਆਂ 'ਚ ਪਹੁੰਚੇ ਹਾਂ, ਜਿੱਥੇ ਕਿ ਅ, ਜਿੱਥੇ ਪਾਣੀ ਦੇ ਪੱਧਰ ਵਧਣ ਕਰਕੇ ਆਸ-ਪਾਸ ਦੇ ਖੇਤਾਂ ਨੂੰ, ਘਰਾਂ ਨੂੰ, ਪਿੰਡਾਂ ਨੂੰ ਕਾਫੀ ਨੁਕਸਾਨ ਹੋ ਚੁੱਕਿਆ ਹੈ। ਕਈਆਂ ਪਿੰਡਾਂ ਦਾ ਅ, ਆਪਣਾ ਕੰਟੈਕਟ ਟੁੱਟ ਚੁੱਕਿਆ ਸ਼ਹਿਰ ਦੇ ਨਾਲ ਵੀ ਤੇ ਇੱਥੋਂ ਆਉਣਾ ਜਾਣਾ ਵੀ ਬੜਾ ਔਖਾ ਹੋਇਆ ਪਿਆ। ਤੇ ਅੱਜ ਪੂਜਾ ਮੈਡਮ ਦੇ ਨਾਲ ਬਲਦ ਤੇ ਪਹੁੰਚ ਕੇ ਇੱਥੇ ਪਹੁੰਚ ਕੀਤੀ ਹੈ, ਰਾਸ਼ਨ ਦੀ ਸੇਵਾ ਕੀਤੀ ਗਈ ਹੈ ਤੇ ਜੋ ਵੀ ਇਹਨਾਂ ਨੇ ਹੋਰ ਵੀ ਡਿਮਾਂਡ ਕਰਨਗੇ, ਸਾਡੇ ਵੱਲੋਂ ਪੂਰੀ ਕੀਤੀ ਜਾਏਗੀ। ਕੱਲ ਵੀ ਸਾਡੇ ਵੱਲੋਂ ਮੁਹਾਰ ਜਮਸ਼ੇਰ, ਮੁਹਾਰ ਸੋਨਾ, ਮੁਹਾਰ ਖੀਵਾ ਤੇ ਉਨ- ਉਹਨਾਂ ਨੂੰ ਜ਼ਿਲ੍ਹਾ ਆਪਣਾ ਕੀ ਡੀਜ਼ਲ ਦੀ ਸੇਵਾ ਕੀਤੀ ਗਈ ਹੈ, ਨਾਲ ਪੱਠਿਆਂ ਦੀ ਸੇਵਾ ਕੀਤੀ ਗਈ ਹੈ। ਤੇ ਮੈਂ ਪਰਮਪਿਤਾ ਪਰਮਾਤਮਾ ਅੱਗੇ ਪਰਮ- ਅ, ਇਹ ਦਰਖਾਸਤ ਅਰਦਾਸ ਕਰਨਾ ਕਿ ਆਉਣ ਵਾਲੇ ਟਾਈਮ ਵਿੱਚ ਇਹਨਾਂ ਦੀ ਜਲਦ ਤੋਂ ਜਲਦ ਵਿਪਤਾ ਨੂੰ ਦੂਰ ਕੀਤਾ ਜਾਵੇ ਤੇ ਇਹਨਾਂ ਤੋਂ ਜਲਦੀ ਜਲਦੀ ਆ ਨਿਜਾਤ ਦਵਾਈ ਜਾਵੇ ਤੇ ਸਰਕਾਰ ਅੱਗੇ ਵੀ ਅਪੀਲ ਕਰਨਾ, ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਜੋ ਵੀ ਇਹ ਡਿਮਾਂਡ ਕਰਦੇ ਨੇ, ਉਹ ਡਿਮਾਂਡ ਵੀ ਪੂਰੀ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ ਜੀ।